ਪਿਛਲੇ ਦਿਨੀ ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਸਾਧੋਹੇੜੀ ਵਿਖੇ ਮੋਹਨ ਸਿੰਘ, ਸਾਬਕਾ ਸਰਪੰਚ ਸਾਧੋਹੇੜੀ ਵੱਲੋਂ ਬਜ਼ੁਰਗ ਦੇਵਦਾਸ ਦੀ ਖੇਤ ਦੇ ਵਿੱਚ ਡਾਂਗਾਂ ਨਾਲ ਕੁੱਟਮਾਰ ਕੀਤੀ ਗਈ ਸੀ, ਜਿਸ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਵੀ ਹੋਈ ਸੀ। ਇਸ ਉਪਰੰਤ ਨਾਭਾ ਥਾਣਾ ਸਦਰ ਵੱਲੋਂ ਕਾਰਵਾਈ ਕਰਦਿਆਂ ਮੋਹਨ ਸਿੰਘ ਤੇ ਹੋਰ ਪਰਿਵਾਰਕ ਮੈਂਬਰਾਂ ਉੱਪਰ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਦੌਰਾਨ ਦੇਵਦਾਸ ਨੇ ਜ਼ਮੀਨ ਤੇ ਆਪਣਾ ਹੱਕ ਕਾਗਜ਼ ਦਿਖਾਉਂਦਿਆਂ ਜਤਾਇਆ ਸੀ ਕਿ ਇਹ ਜ਼ਮੀਨ ਮੇਰੇ ਨਾਂ ਹੈ ਤੇ ਮੈਂ 4 ਸਾਲ ਪਹਿਲਾਂ ਰਜਿਸਟਰੀ ਕਰਵਾਈ ਸੀ, ਪਰ ਇੰਤਕਾਲ ਨਹੀਂ ਹੋਇਆ। ਉਸ ਸੰਬੰਧੀ ਕੁੱਟਮਾਰ ਕਰਨ ਵਾਲਾ ਮੋਹਨ ਸਿੰਘ ਕੈਮਰੇ ਸਾਹਮਣੇ ਆਇਆ ਤੇ ਉਸ ਨੇ ਕਿਹਾ ਕਿ ਮੇਰੇ ਕੋਲ ਵੀ 1 ਏਕੜ ਜ਼ਮੀਨ ਦੀ ਰਜਿਸਟਰੀ ਹੈ, ਜੋ ਮਾਣਯੋਗ ਅਦਾਲਤ ਨੇ ਮੈਨੂੰ ਕਰਵਾਈ ਸੀ। 1 ਏਕੜ ਜ਼ਮੀਨ ਦੀ ਰਜਿਸਟਰੀ ਮੇਰੇ ਨਾਮ ਹੋਈ ਪਈ ਹੈ ਤੇ ਉਸ ਦਾ ਇੰਤਕਾਲ ਵੀ ਮੇਰੇ ਨਾਮ ਹੈ।
ਪਿੰਡ ਹੈ ਜੀ ਤੁਹਾਡਾ?
ਸਾਧੋਹੇੜੀ ਜੀ।
ਕੀ ਨਾਮ ਹੈ?
ਮੋਹਨ ਸਿੰਘ ਜੀ।
ਇਹ ਕੀ ਗੱਲ ਹੋਈ ਹੈ ਜਿਹੜੀ ਤੁਸੀਂ ਪਿੰਡ ਕੁੱਟਮਾਰ ਕਰ ਰਹੇ ਹੋ?
ਉਹ ਸਰ ਜੀ, ਗੱਲ ਏਦਾਂ ਵੀ ਉਹ ਜ਼ਮੀਨ ਮੇਰੀ ਆ ਜੀ, ਉਹ ਧੱਕੇ ਨਾਲ ਅਸੀਂ ਜੀ ਮੇਰੀ ਕਣਕ ਵੱਢਣ ਆਏ ਸੀ ਜੀ। ਰਜਿਸਟਰੀ ਮੇਰੇ ਕੋਲ ਆ, ਕੋਰਟ ਵੱਲੋਂ ਮੈਨੂੰ ਰਜਿਸਟਰੀ ਹੋਈ ਆ, ਕਾਗਜ਼ ਪੱਤਰ ਸਾਰਾ ਇੰਤਕਾਲ ਮੇਰਾ ਹੋਇਆ ਹੈ ਜੀ।
ਤੁਹਾਨੂੰ ਕਿਹਨੇ ਰਜਿਸਟਰੀ ਕਰਾਈ ਹੈ?
ਕੋਰਟ ਵੱਲੋਂ ਹੋਈ ਆ, ਮਾਨਯੋਗ ਅਦਾਲਤ ਨੇ, ਜੱਜ ਸਾਹਿਬ ਨੇ।
ਇਹ ਜ਼ਮੀਨ ਹੈਗੀ ਕਿਹਦੀ ਸੀ, ਕਿਹਤੋਂ ਖਰੀਦੀ ਹੈ ਤੁਸੀਂ ਇਹ?
ਇਹ ਜ਼ਮੀਨ ਜੀ ਨਾਜਰ ਸਿੰਘ, ਪਿੰਡ ਸਾਧੋਹੇੜੀ।
ਫਿਰ ਇਹ ਤੁਹਾਨੂੰ ਰਜਿਸਟਰੀ ਨਾਜਰ ਸਿੰਘ ਨੇ ਕਰਾਈ ਹੈ ਕਿ ਮਾਨਯੋਗ ਅਦਾਲਤ ਨੇ ਕਰਾਈ ਹੈ?
ਮਾਨਯੋਗ ਅਦਾਲਤ ਨੇ ਜੀ।
ਉਹ ਕਿਉਂ, ਨਾਜਰ ਨੇ ਕਿਉਂ ਨਹੀਂ ਕਰਾਈ?
ਨਾਜਰ ਸਿੰਘ ਨੇ ਇਸ ਜ਼ਮੀਨ ਦੇ ਉੱਤੇ ਇੱਕ ਡਬਲ ਬਿਆਨਾ ਕਰ ਲਿਆ ਸੀ ਜੀ।
ਅੱਛਾ, ਦੂਸਰਾ ਬਿਆਨਾ ਕਿਹਦੇ ਨਾਲ ਕੀਤਾ ਉਹਨੇ?
ਦੇਵਦਾਸ ਦੇ ਨਾਲ ਜੀ।
ਅੱਛਾ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਵਿੱਚ ਆਪਾਂ ਜੀ ਉਹ ਕੇਸ ਦੇ ਵਿੱਚ ਜੱਜਮੈਂਟ ਆਪਣੇ ਹੋ ਗਈ, ਆਪਾਂ ਨੂੰ ਕੋਰਟ ਨੇ ਡਿਗਰੀ ਕਰਾਤੀ ਜੀ।
ਅੱਛਾ ਜੀ।
ਜੱਜ ਸਾਹਿਬ ਨੇ, ਮਾਨਯੋਗ ਅਦਾਲਤ ਨੇ ਫਿਰ ਆਪਾਂ ਨੂੰ ਆਪਣੇ ਵੱਲੋਂ ਬੰਦਾ ਖੜਾ ਕੇ ਮਾਨਯੋਗ ਅਦਾਲਤ ਨੇ ਆਪਾਂ ਨੂੰ ਰਜਿਸਟਰੀ ਕਰਾਤੀ ਜੀ। ਆਹ ਆਪਣੀ ਰਜਿਸਟਰੀ ਹੈ ਜੀ।
ਤੇ ਕਦੋਂ ਦੀ ਰਜਿਸਟਰੀ ਹੈ?
ਇਹ ਹੈਗੀ 24/8/2024 ਦੀ।
ਅੱਛਾ, ਤੇ ਜੀਰੀ ਵੇਲੇ ਕੀ ਹੋਇਆ ਸੀ?
ਹੈ ਜੀ?
ਜੀਰੀ ਦੀ ਫਸਲ ਵੇਲੇ?
ਜੀਰੀ ਵੇਲੇ ਵੀ ਉਸ ਦਾ ਧੱਕੇ ਨਾਲ ਕਬਜ਼ਾ ਕਰਿਆ ਜੀ ਉਹਨੇ, ਮੇਰੀ ਜੀਰੀ ਵੱਢੀ ਆਈ ਧੱਕੇ ਨਾਲ ਉਹਨੇ।
ਅੱਛਾ।
ਹਾਂਜੀ।
ਹੋਰ ਕੀ ਕੀ ਕਾਗਜ਼ ਹੈ ਤੁਹਾਡੇ ਕੋਲ?
ਇਸ ਤੋਂ ਇਲਾਵਾ ਜੀ ਆਪਣੇ ਕੋਲੇ ਇੰਤਕਾਲ ਆਪਣਾ ਹੋਇਆ ਹੈ ਜੀ।
ਅੱਛਾ ਜੀ।
ਮਾਨਯੋਗ ਅਦਾਲਤ ਨੇ ਆਪਾਂ ਨੂੰ ਇੰਤਕਾਲ ਵੀ ਕਰਵਾ ਕੇ ਦਿੱਤਾ।
ਤੁਹਾਡੇ ਦੇ ਕਹਿਣ ਦਾ ਮਤਲਬ ਹੈ ਵੀ ਨਾਜਰ ਸਿੰਘ ਨੇ ਦੋ ਬੰਦਿਆਂ ਨੂੰ ਜ਼ਮੀਨ ਦਾ ਬਿਆਨਾ ਕਰਾਤਾ?
ਹਾਂਜੀ।
ਕੁੱਲ ਜ਼ਮੀਨ ਕਿੰਨੀ ਹੈ ਇਹ?
ਤੇ ਕੁੱਲ ਜ਼ਮੀਨ ਨਾਜਰ ਸਿੰਘ ਦੀ ਹੈਗੀ ਜੀ 15 ਕਨਾਲ 18 ਮਰਲੇ।
ਅੱਛਾ, ਤੁਹਾਡੇ ਕਿੰਨੀ ਨਾਂ ਹੋਈ ਹੈ?
ਆਪਣੇ ਹੋਈ 1 ਏਕੜ 8 ਕਨਾਲਾਂ।
ਅੱਛਾ, ਤੇ ਦੂਜੀ ਕਿਹਦੇ ਨਾਂ ਹੈ?
ਉਹ ਦੇਵਦਾਸ ਦਾ ਜੀ।
ਅੱਛਾ ਜੀ।
ਉਹਦੀ ਰਜਿਸਟਰੀ ਉਹ ਕਰਾ ਗਿਆ ਜੀ ਚੱਲਦੇ ਕੇਸ ਵਿੱਚ। ਉਹਦਾ ਇੰਤਕਾਲ ਇਹ ਚੜਿਆ ਨਹੀਂ।
ਅੱਛਾ ਜੀ।
ਹਾਂਜੀ।
ਤੇ ਫਿਰ ਜਿਹੜੀ ਉਹ ਜ਼ਮੀਨ 'ਚ ਬੈਠਾ ਸੀ ਜਦੋਂ ਤੁਹਾਡੀ ਆਪਸੀ ਲੜਾਈ ਹੋਈ ਹੈ, ਵਿਵਾਦ ਹੋਇਆ, ਤਾਂ ਉਹ ਜ਼ਮੀਨ ਕਿਹੜੀ ਹੈ?
ਹਾਂਜੀ। ਉਹ ਜ਼ਮੀਨ ਮੇਰੇ ਵਾਲੀ ਆ ਜੀ, 1 ਏਕੜ।
ਉਹ ਤੁਹਾਡੇ ਵਾਲੀ ਕੀ ਫਸਲ ਵੱਢ ਰਿਹਾ?
ਹਾਂਜੀ, ਉਹ ਦੂਸਰੇ ਚ ਆਪਣੀ ਜਿਹੜੀ ਉਹਦੀ ਆਪਣੇ ਉਹ ਚ ਮੱਕੀ ਬੀਜੀ ਬੈਠਾ ਜੀ, ਇੱਕ ਪਾਸੇ ਕਣਕ ਬੀਜੀ ਹੋਈ ਉਹਦੀ, ਉਹ ਦੋ ਜਗ੍ਹਾ ਜੀ।
ਅੱਛਾ। ਅੱਛਾ। ਤੇ ਕੁੱਟ ਮਾਰਨ ਦਾ ਕਾਰਨ ਕੀ ਬਣਿਆ?
ਕੁੱਟ ਮਾਰਨ ਦਾ ਮੈਂ ਹਟਾਉਣ ਗਿਆ ਸੀ ਜੀ, ਮੇਰੇ ਤਾਂ ਕੋਈ ਡੰਡਾ ਵੀ ਨਹੀਂ ਸੀ, ਉਹ ਮੈਨੂੰ ਕੁੱਟਣ ਪੈ ਗਏ ਜੀ। ਦੇਵਦਾਸ ਆ।
ਅੱਛਾ।
ਉਸਨੇ ਦੋ ਤਿੰਨ ਮੇਰੇ ਮਾਰੀਆਂ ਵੀ। ਮੈਂ ਉਸਨੂੰ ਕਹਿੰਦਾ ਕਿਹਾ ਵੀ ਬਾਊ ਜੀ, ਬਾਪੂ ਵਰਗਾ, ਮੈਂ ਕਿਹਾ ਮੇਰੇ ਪਿਤਾ ਵਰਗਾ ਤੂੰ, ਵੀ ਤੂੰ ਨਾ ਮਾਰ, ਮੈਂ ਤੇਰੇ ਨਾਲ ਲੜਦਾ ਚੰਗਾ ਨਹੀਂ ਲੱਗਦਾ।
ਹੂੰ। ਹੂੰ।
ਪਰ ਉਹ ਮੇਰੇ ਮਾਰਨ ਨੂੰ ਹਟਿਆ ਜੀ। ਫਿਰ ਮੈਂ ਉਸੇ ਵੇਲੇ ਸੋਟੀ ਖੋਲ ਕੇ ਦੋ ਤਿੰਨ ਸੋਟੀਆਂ, ਠੀਕ ਹੈ ਜੀ, ਚਲੋ ਗਲਤੀ ਮਾਰਤੀ ਮੈंने।
ਹੂੰ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਇਹ ਤਾਂ ਮੈਂ ਕਰੇ ਸਾਡਾ ਸਾਨੂੰ ਹੱਕ ਦਵਾਇਆ ਜਾਵੇ ਜੀ। ਮੇਰਾ ਇੱਕ ਏਕੜ ਆ ਜੀ, ਮੇਰਾ ਇੱਕ ਏਕੜ ਦਵਾਇਆ ਜਾਵੇ।
ਅੱਛਾ। ਤੁਸੀਂ ਜਿਵੇਂ ਕਹਿੰਦੇ ਹੋ ਮੇਰੇ ਨਾਲ ਇੰਤਕਾਲ ਹੈ ਜਾਂ ਇੰਨੀ ਜ਼ਮੀਨ ਹੈ, ਤੁਸੀਂ ਇਹ ਗੱਲ ਨੂੰ ਲੈ ਕੇ ਪ੍ਰਸ਼ਾਸਨ ਕੋਲ, ਮਾਨਯੋਗ ਅਦਾਲਤ ਜਾਂ ਪੁਲਿਸ ਕੋਲ ਗਏ ਹੋ?
ਹਾਂਜੀ, ਜਾਂਦੇ ਰਹਿੰਦੇ ਆ ਜੀ।
ਅੱਛਾ।
ਹਾਂਜੀ, ਤੇ ਆਪਣੀ
ਉਹਨਾਂ ਨੇ ਤੁਹਾਨੂੰ ਹੱਕ ਦਿੱਤਾ ਨਹੀਂ ਆਪਣੀ ਫਸਲ ਵੱਢਣ ਦਾ?
ਉਹ ਕਾਰਵਾਈ ਕਰ ਰਹੇ ਨੇ ਜੀ ਆਪਣੀ।
ਅੱਛਾ।
ਹਾਂਜੀ।
ਤੇ ਜਿਹੜੀ ਤੁਸੀਂ ਕਹਿੰਦੇ ਹੋ ਉਹਦੇ ਕੋਲ ਹੋਰ ਜ਼ਮੀਨ ਵੀ ਹੈ, ਉਹ ਵੀ ਉਹਨੇ ਨਾਜਰ ਤੋਂ ਰਜਿਸਟਰੀ ਕਰਾਈ ਹੋਈ ਹੈ?
ਕਿਹੜੀ ਨਹੀਂ, ਉਹ ਕੁਛ ਉਹਦੇ ਆਪਣੇ ਘਰ ਦੇ ਆ ਜੀ, ਕੁਛ ਨਾਜਰ ਸਿੰਘ ਦੇ ਭਰਾ ਤੋਂ ਖਰੀਦੀ ਹੈ ਜੀ ਉਹਦੀ ਉੱਥੇ।
ਅੱਛਾ।
ਹਾਂਜੀ।
ਅੱਛਾ, ਨਾਜਰ ਸਿੰਘ ਨੇ ਨਹੀਂ ਵੇਚੀ ਹੋਈ ਉਹਨਾਂ ਨੂੰ?
ਨਾਜਰ ਸਿੰਘ ਨੇ ਉਹੀ ਆਪਣੇ ਸੱਤ ਕਨਾਲਾਂ 18 ਮਰਲੇ।
ਇਹਦੇ ਪਿੱਛੇ ਕੀ ਕਾਰਨ ਰਿਹਾ ਵੀ ਤੁਸੀਂ ਨਾਜਰ ਸਿੰਘ ਨੂੰ ਬਿਆਨਾ ਦਿੱਤਾ ਤੇ ਰਜਿਸਟਰੀ ਉਹਨੇ ਨਹੀਂ ਕਰਾਈ, ਤੁਹਾਨੂੰ ਮਾਨਯੋਗ ਅਦਾਲਤ ਨੇ ਕਰਾਈ ਹੈ?
ਇਹ ਦੋਵੇਂ ਰਲ ਗਏ ਜੀ ਬਾਅਦ ਚ।
ਕੌਣ ਕੌਣ?
ਨਾਜਰ ਸਿੰਘ ਤੇ ਦਰਸ ਆਹ ਦੇਵਦਾਸ ਜੀ।
ਅੱਛਾ।
ਇਹ ਰਲ ਕੇ ਮੇਰੇ ਬਿਆਨੇ ਉੱਪਰ ਦੀ ਬਿਆਨਾ ਕਰ ਲਿਆ। ਜਦੋਂ ਰਜਿਸਟਰੀ ਦਾ ਟਾਈਮ ਆਇਆ ਤੇ ਜਿਹੜੀ ਉਹਨਾਂ ਨੇ ਰਜਿਸਟਰੀ ਕਰਾਈ ਚੱਲਦੇ ਕੇਸ ਵਿੱਚ 2021 ਜਾ ਕੇ, ਉਹਦਾ ਸਟੇ ਹੋਣ ਦੇ ਕਾਰਨ ਉਹਦਾ ਇੰਤਕਾਲ ਨਹੀਂ ਚੜਿਆ ਜੀ। ਫਿਰ ਉਸਨੇ ਐਸਡੀਐਮ ਸਾਹਿਬ ਦੇ ਕੇਸ ਪਾਇਆ ਜੀ, ਉੱਥੋਂ ਆਪਣੇ ਹੱਕ 'ਚ ਉਹਦਾ ਇੰਤਕਾਲ ਖਾਰਜ ਹੋ ਗਿਆ ਜੀ। ਉਹ ਵੀ ਆਪਣੇ ਕੋਲ ਹੈ ਜੀ। ਇਹਦਾ ਡੇਟ ਹੈਗੀ ਜੀ ਫੈਸਲੇ 27/6/2024 ਨੂੰ, ਇਹ ਆਪਣੇ ਹੱਕ 'ਚ ਹੋ ਗਿਆ ਜੀ। ਤੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਜੀ ਕਿ ਮੇਰਾ ਹੱਕ ਮੈਨੂੰ ਦਵਾਇਆ ਜਾਵੇ। ਮੇਰਾ ਇੱਕ ਏਕੜ ਜ਼ਮੀਨ ਆ ਜੀ, ਉਹੀ ਉਹ ਕਬਜ਼ਾ ਕਰੀ ਬੈਠਾ ਜੀ, ਮੈਨੂੰ ਮੇਰਾ ਹੱਕ ਦਵਾਇਆ ਜਾਵੇ।
ਇਹੀ ਆਵਾਜ਼ ਨਿਕਲੇ ਵੀ ਭਾਈ ਮਾਰ ਲੈ ਤਾਂ ਉਹ ਲਾਹ ਲੈ। ਫਿਰ ਪਤਾ ਨਹੀਂ ਜੀ ਮੈਨੂੰ ਕਿੰਨੇ ਕੁ ਉਹਨੇ ਡੰਡੇ ਮਾਰੇ, ਪਰ ਮੇਰਾ ਸਰੀਰ ਤਾਂ ਸੁੰਨ ਹੋ ਗਿਆ, ਸਮਝੇ ਵੀ ਕੋਈ ਪਤਾ ਨਹੀਂ ਮੈਨੂੰ ਲੱਗਿਆ।
ਉਹ ਕਿਉਂ ਜ਼ਮੀਨ ਲੈਣਾ ਚਾਹੁੰਦਾ, ਕਾਰਨ ਕੀ ਹੈ?
ਉਹ ਕਹਿੰਦਾ ਵੀ ਮੇਰੀ ਰਜਿਸਟਰੀ ਹੋਈ ਹੋਈ ਆ।
ਤੁਹਾਡੀ ਕਦੋਂ ਰਜਿਸਟਰੀ ਹੋਈ ਹੈ? ਤੁਸੀਂ ਕਿਸ ਤੋਂ ਕਰਾਈ?
ਅਸੀਂ ਮਾਲਕ ਤੋਂ ਆਲਿਆ, ਉਹਦੇ ਘਰ ਵਾਲੀ ਖੜੀ ਆ।
ਅੱਛਾ। ਹੂੰ ਹੂੰ।
ਮਾਲਕ ਕੌਣ ਨੇ ਸੀ?
ਮਾਲਕ ਤੋਂ ਨਾਜਰ ਸਿੰਘ ਤੋਂ ਕਰਾਈ।
ਹੂੰ। ਕਿੰਨੇ ਸਾਲ ਪਹਿਲਾਂ ਲਈ ਸੀ ਤੁਸੀਂ?
ਕਿਹਨਾਂ ਤੋਂ?
ਉਹਨਾਂ ਤੋਂ, ਨਾਜਰ ਤੋਂ।
ਉਹ ਸਾਨੂੰ ਤਾਂ 4 ਸਾਲ ਹੋ ਗਏ ਰਜਿਸਟਰੀ ਕਰਨ, ਮੁਕੱਦਮਾ ਤਾਂ ਸਾਡਾ ਚੱਲਦਾ ਕਾਫੀ ਚਿਰ ਦਾ, ਯਾਨੀ 4 ਸਾਲ ਤਾਂ ਸਾਨੂੰ ਲਈ ਨੂੰ ਹੋ ਗਏ।
ਹੂੰ।
ਉੱਦੇ ਦੇ ਵਾਹੁੰਦੇ ਹਾਂ ਅਸੀਂ, ਬੀਜਦੇ ਹਾਂ, ਸਮਝੇ?
ਹੂੰ।
ਆ ਹੁਣ ਪਿਛਲੀ ਸਾਉਣੀ ਬਾਅਦ ਰੌਲਾ ਪਾ ਲਿਆ, ਹੁਣ ਫੇਰ ਰੌਲਾ ਪਾ ਲਿਆ। ਅੱਜ ਆ ਹੁਣੇ ਅੱਜੇ ਆਏ ਹਾਂ ਅਸੀਂ।
ਕਿਹੜੇ ਹਸਪਤਾਲ ਦਾਖਲ ਸੀ?
ਪਟਿਆਲੇ।
ਪਟਿਆਲੇ।
ਪਹਿਲਾਂ ਇੱਥੇ ਕਰੇ ਤੇ ਆਪਣੇ ਨਾਭੇ, ਇੱਥੋਂ ਪਤਾ ਨਹੀਂ ਕਿਵੇਂ ਕਰਿਆ ਇਹਨਾਂ ਨੇ, ਫਿਰ ਗਾਹਾਂ ਭੇਜ ਤੇ ਉੱਥੇ ਨਹੀਂ ਮੈਨੂੰ ਪਤਾ ਕੀ ਹੋਇਆ।
ਹੂੰ।
ਹੁਣ ਤੁਸੀਂ ਮੰਗ ਕੀ ਕਰਦੇ ਹੋ? ਕੀ ਮੰਗ ਕੀ ਕਰਦੇ ਹੋ?
ਸਾਡੀ ਮੰਗ ਤਾਂ ਸਾਡੀ ਇਹੀ ਹੈ ਜੀ ਵੀ ਸਾਡਾ ਕਿੱਲਾ ਸਾਨੂੰ ਰਜਿਸਟਰੀ ਹੋਇਆ, ਸਾਡਾ ਇੰਤਕਾਲ ਨਹੀਂ ਹੋਇਆ।
ਉਹਦਾ ਰੋਕਿਆ ਹੋਇਆ। ਹੁਣ ਜਦੋਂ ਕੋਈ ਫੈਸਲਾ ਹੋਊ, ਇੰਤਕਾਲ ਜਦ ਚੜੂ। ਰਜਿਸਟਰੀ ਹੋਈ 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 ਹੈ। ਮੰਗ ਤਾਂ ਸਾਡੀ ਇਹੀ ਹੈ ਭਾਈ, ਜਿੱਦੇ ਤੈਨੂੰ ਗੌਰਮੈਂਟ ਦਬਾਊਗੀ ਤੇ ਅਸੀਂ ਛੱਡ ਦਾਂਗੇ। ਵੀ ਜਿਹੜੀ ਬਣਦੀ ਕਾਰਵਾਈ ਹੈ, ਕੋਈ ਕਾਨੂੰਨ ਹੈ।
ਕੌਰ ਹੈ ਜੀ।
ਕਿਹੜਾ ਪਿੰਡ ਹੈ?
ਸਾਧੋਹੇੜੀ ਜੀ।
ਇਹ ਲੜਾਈ ਹੋਈ ਹੈ ਜਦੋਂ ਪਿੰਡ ਦੇਵਦਾਸ ਨਾਲ, ਉਦੋਂ ਤੁਸੀਂ ਵੀ ਉੱਥੇ ਹੀ ਸੀ?
ਅਸੀਂ ਤਾਂ ਜੀ ਸੁੱਤਾ ਭਾਵ ਖਾਲੀ ਹੱਥ ਗਏ ਤੇ ਜਦ ਸਾਨੂੰ ਪਤਾ ਲੱਗਿਆ ਵੀ ਸਾਡੀ ਕਣਕ ਵੱਢਣ ਆ ਗਏ। ਸਾਡਾ ਲੜਾਈ ਦਾ ਕੋਈ ਪਤਾ ਰਾਹ ਨਹੀਂ ਤੀ ਜੀ। ਅਸੀਂ ਤਾਂ ਸੁੱਤਾ ਭਾਵ ਗਏ ਤੇ ਸਾਨੂੰ ਇਹਨਾਂ ਦੀ ਮਥੀ ਹੋਈ ਤੀ। ਜਦ ਅਸੀਂ ਛਡਾਉਣ ਲੱਗੇ ਸੀ ਤਾਂ ਜਦ ਹੀ ਇਹਨਾਂ ਨੇ ਸਾਨੂੰ ਫੜ ਲਿਆ ਉੱਥੋਂ।
ਤੁਹਾਡੇ ਨਾਲ ਵੀ ਕੋਈ ਕੁੱਟਮਾਰ ਹੋਈ ਹੈ?
ਕੁੱਟਮਾਰ ਹੋਈ ਹੈ ਜੀ। ਉਹਦੀ ਬੇਟੀ ਹੈ ਜਿਹੜੀ ਦਰਸ਼ਨ ਦਾਸ ਦੀ ਜੀ, ਹਰਸ, ਉਹਨੇ ਮੇਰੇ ਤੇ ਸਪਰੇਅ ਮਾਰੀ ਹੈ ਜੀ। ਫਿਰ ਮੈਨੂੰ ਪਤਾ ਨਹੀਂ ਜੀ, ਉਹ ਕਾਸ ਵਾਲੀ ਤੀ, ਸਪਰੇਅ ਮਾਰੀ ਆ ਉਹਨੇ ਮੇਰੇ ਅੱਖਾਂ ਦੇ ਯਾਰ ਮੂੰਹ ਤੇ ਦੇ, ਮੈਨੂੰ ਹੁਣ ਨਿਗਾਹ ਵੀ ਨਹੀਂ ਸਾਫ਼ ਦਿਸ ਰਿਹਾ ਜੀ ਹੁਣ।
ਸਪਰੇਅ?
ਉਹਨਾਂ ਨੇ ਫਿਰ ਮੈਨੂੰ ਕੁੱਟਿਆ ਜੀ। ਆ ਦੇਖ ਲਓ, ਮੇਰੇ ਟਾਂਕੇ ਲੱਗੇ ਹੋਏ ਨੇ, ਢੂਹੀ ਤੇ ਨੇ ਸੱਟਾਂ ਜੀ ਮੇਰੇ। ਉੱਥੇ ਫੜ ਲਿਆ ਉਹਨਾਂ ਨੇ ਮੈਨੂੰ।
ਤੁਸੀਂ ਫਿਰ ਇਹਦੇ ਸੰਬੰਧੀ ਹਸਪਤਾਲ 'ਚ ਦਾਖਲ ਵਗੈਰਾ ਨਹੀਂ ਹੋਏ, ਇਲਾਜ ਨਹੀਂ ਕਰਾਇਆ?
ਹਾਂਜੀ, ਹੋਏ ਆ ਜੀ ਅਸੀਂ ਦਾਖਲ, ਟਾਂਕੇ ਲੱਗੇ ਨੇ ਉਹਨਾਂ, ਸਾਰੇ ਐਕਸਰੇ ਵੀ ਹੋਏ ਨੇ ਜੀ ਮੇਰੇ।
ਤੁਸੀਂ ਵੀ ਇਹਦੇ ਸੰਬੰਧੀ ਲਿਖਤੀ ਨਹੀਂ ਦਿੱਤਾ ਕੋਤਵਾਲੀ 'ਚ ਜਾਂ ਸੰਬੰਧਿਤ ਪੁਲਿਸ ਮਹਿਕਮੇ ਨੂੰ?
ਹਾਂਜੀ ਹਾਂ, ਲੈ ਕੇ ਗਏ ਨੇ ਜੀ ਉਹ ਬਿਆਨ, ਸਾਰੇ ਬਿਆਨ ਦਿੱਤੇ ਨੇ ਅਸੀਂ ਨੇ। ਮੇਰੇ ਵੱਧ ਨੇ ਜੀ ਸੱਟਾਂ।
ਅੱਛਾ।
ਹਾਂ, ਮੇਰੀ ਆਹ ਲੱਤ ਵੀ ਬਹੁਤ ਉਹ ਦੁਖਦੀ ਹੈ ਜੀ ਸਾਰੇ ਦਰਸ਼ਨ ਦਾਸ ਦੀ ਉਹਦੀ ਬੇਟੀ ਤੀ ਜੀ, ਇੱਕ ਉਹਦੀ ਕੁੜੀ ਤੀ, ਇੱਕ ਉਹਦੀ ਮਾਂ ਤੀ ਦਰਸ਼ਨ ਦਾਸ ਦੀ।
ਤੁਹਾਡੇ ਨਾਲ ਕਿਹਨੇ ਕੁੱਟਮਾਰ ਕੀਤੀ ਹੈ ਜੀ? ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੀ ਆਹੀ ਹੱਥ ਬੰਨ੍ਹ ਕੇ ਬੇਨਤੀ ਹੈ, ਅਸੀਂ ਲੜਾਈ ਝਗੜਾ ਕੁਛ ਨਹੀਂ ਕਰਨਾ ਚਾਹੁੰਦੇ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।